ਇਹ ਕੀ ਕਰਨ ਲੱਗੇ ਹੁਣ?
ਇਹ ਫਿਰ ਫੇਸਬੁੱਕ ਤੇ ਪਹਿਲਾਂ ਤਾਂ ਕਰਦੇ ਮੁੜ ਕੇ ਤਾਂ ਇਕੱਠੇ।
ਇਹਦੇ ਉੱਪਰ।
ਉਹ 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 ਇਹ ਦੇਖੋ।
ਉਹ ਦੇਖੋ, ਦੀਵਾਰ ਦੇਖੋ ਨਾ।
ਵੇਖ ਥੋੜੀਆਂ ਯਾਰ, ਉਹ ਗੱਡੀ ਨਾ ਗਿਆ।
ਜਿਹੜੇ ਵਿਜ਼ਿਟ ਕਰਨੇ ਆਏ ਨੇ।
ਪਰਿਵਾਰਕ ਮੈਂਬਰ ਜਿਸ ਤਰ੍ਹਾਂ ਦੇ ਨਾਲ ਚਿੰਤਾ 'ਚ ਨੇ, ਅ, ਜ਼ਾਹਰ ਜੀ ਗੱਲ ਹੈ ਜੋ ਭਾਰਤ ਕਿਉਂਕਿ ਹੁਣ ਕਾਰਕਾਂ ਵਾਲੀ ਕਾਰਵਾਈ ਸ਼ੁਰੂ ਹੋ ਗਈ ਹੈ।
ਕੀ ਨਾਮ ਹੈ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮਨਪ੍ਰੀਤ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਆਪਾਂ ਲੁਧਿਆਣਾ ਸਿਟੀ।
ਤੇ ਕੀ ਹਾਲਾਤ ਹੋਏ ਨੇ ਤੇ ਕਿਹੜਾ ਪਰਿਵਾਰ ਹੈ ਤੁਹਾਡਾ ਜੀ?
ਆਪਣਾ ਇੱਥੇ ਆਪਣਾ ਜੰਮ- ਆਪਣਾ ਜੰਮੂ ਕਸ਼ਮੀਰ ਅਸੀਂ ਕੰਮ ਕਰੀਦਾ ਜੀ।
ਹੂੰ।
ਹਾਂਜੀ, ਇੱਥੇ ਭਾਜੀ ਆਪਣਾ ਲੈ ਕੇ ਆਏ ਆ ਆਪਣੇ ਆਪਣੇ ਸਾਡੇ ਫਰੈਂਡ ਨੇ, ਉਹਨਾਂ ਨੂੰ ਲੈ ਕੇ ਆਏ ਆ।
ਹੂੰ।
ਰਾਤੀ ਉਹਨਾਂ ਨਾਲ ਉੱਥੇ ਆਪਣਾ ਅਟੈਕ ਹੋਇਆ ਉਹਨਾਂ ਦੇ ਉੱਤੇ ਤੇ ਗੱਡੀ ਉਹਨਾਂ ਦੇ ਅਟੈਕ ਹੋਇਆ, ਇੱਕ ਬੱਚਾ ਉਹ ਮੌਕੇ ਤੇ ਡੈਥ ਹੋ ਗਈ ਉਹਦੀ।
ਕਸ਼ਮੀਰ ਦੇ ਵਿੱਚ ਹਮਲਾ ਹੋਇਆ?
ਹਾਂਜੀ ਹਾਂਜੀ ਪੁੰਛ ਪੁੰਛ ਏਰੀਆ 'ਚ ਜੀ।
ਪੁੰਛ ਏਰੀਆ ਦੇ ਵਿੱਚ?
ਹਾਂਜੀ। ਹਾਂਜੀ, ਸਿਟੀ 'ਚ ਜੀ। ਉਹਨਾਂ ਦੀ ਮੌਕੇ ਤੇ ਡੈਥ ਹੋ ਗਈ ਹੈ ਔਰ ਇੱਕ ਬੱਚਾ ਨਾਲ ਉਹਨਾਂ ਦਾ, ਸਾਡੇ ਭਾਜੀ ਦਾ ਬੇਟਾ, ਉਹਨਾਂ ਦੀ ਬਾਂਹ ਬਿਲਕੁਲ ਡੈਮੇਜ ਹੋ ਗਈ ਹੈ ਔਰ ਭਾਜੀ ਦੀ ਲੱਤ ਬਿਲਕੁਲ ਡੈਮੇਜ ਹੋ ਗਈ ਹੈ ਤੇ ਅਸੀਂ ਉੱਥੇ ਕੱਪੜੇ ਦਾ ਕੰਮ ਕਰੀਦਾ ਜੀ।
ਕੰਮ ਕੀ ਕਰਦੇ ਭਾਜੀ? ਤੇ ਦੂਜੇ ਭਾਜੀ ਕੀ ਕਰਦੇ ਜਿਹੜੇ ਅਹ, ਜ਼ਖਮੀ ਹੋਏ ਆ?
ਜ਼ਖਮੀ ਹੋਏ ਉਹ ਮੈਡੀਕਲ ਡਿਪਾਰਟਮੈਂਟ 'ਚ ਨੇ ਜੀ।
ਮੈਡੀਕਲ?
ਹਾਂਜੀ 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 ਹਾਂਜੀ।
ਤੇ ਕੀ ਕੰਡੀਸ਼ਨ ਕੀ ਉਹਨਾਂ ਦੀ ਹੁਣ?
ਕੰਡੀਸ਼ਨ ਹਜੇ ਤਾਂ ਫਿਲਹਾਲ ਤਾਂ ਸੀਰੀਅਸ ਹੀ ਕਹਿ ਰਹੇ ਨੇ ਜੀ, ਬਾਕੀ ਹਾਂਜੀ, ਇਲਾਜ ਚੱਲ ਰਿਹਾ ਜੀ।
ਚੱਲਦਾ ਪਿਆ? ਕੀ ਕੀ ਉੱਥੇ ਦੇ ਲੋਕ ਡਰੇ ਪਏ ਆ?
ਲੱਗ ਉਹ ਬਹੁਤ ਡਰੇ ਪਏ ਨੇ ਲੋਕ ਉੱਥੇ ਦੇ, ਬਹੁਤ ਡਰੇ ਪਏ ਨੇ। ਲੋਕਾਂ ਦੇ ਮਨ ਦੇ ਵਿੱਚ ਬਹੁਤ ਖੌਫ ਪਿਆ ਪਿਆ। ਬਸ ਉੱਥੇ ਦੇ ਲੋਕ ਬਸ ਕੱਲ ਦੇ ਸਾਰੇ ਹੀ ਜੰਮੂ ਨੂੰ ਨਿਕਲ ਕੇ ਆ ਰਹੇ ਨੇ, ਸਿਟੀ 'ਚ ਕੋਈ ਵੀ ਨਹੀਂ ਰਹਿ ਰਿਹਾ ਇਸ ਟਾਈਮ।